ਜਿਸ ਤਰੀਕੇ ਦੀ ਸ਼ਬਦਾਵਲੀ ਅ, ਜੋ ਤਰਖਾਨ ਭਾਈਚਾਰੇ ਜਾਂ ਸੁਨਿਆਰਾ ਭਾਈਚਾਰੇ ਵੱਲੋਂ ਲਈ ਵਰਤੀ ਗਈ, ਕੀ ਵਰਤੀ ਜਾ ਸਕਦੀ ਹੈ? ਪ੍ਰੋਵੀਜ਼ਨ ਕੀ ਕਹਿੰਦਾ? ਕਿਉਂਕਿ ਤੁਸੀਂ ਇਸ ਸ਼ਿਕਾਇਤ ਨੂੰ ਬੜੀ ਡੀਪਲੀ ਮੋਨੀਟਰ ਵੀ ਕੀਤਾ ਹੋਵੇਗਾ।
Two violations. One is uh, regarding the caste remarks ਜੋ ਕੀਤੀ ਹੈ, तो वो ਕਾਸਟ ਰਿਮਾਰਕਸ ਕਿਸੇ ਦੇ ਵੀ ਅਗੇਂਸਟ ਵੈਸੇ ਵੀ ਨਹੀਂ ਕਰਨਾ ਚਾਹੀਦਾ। ਰਿਪੋਰਟ ਹੈ ਮੇਰੇ ਕੋਲ, ਡੀਸੀ ਤਰਨਤਾਰਨ ਵੱਲੋਂ ਭੇਜੀ ਹੈ, ਤੇ ਉਹ ਰਿਪੋਰਟ ਦੇਖ ਕੇ ਮੈਂਨੇ ਜੋ ਅਸੈਸਮੈਂਟ ਹੈ, ਉਹ ਅਸੈਸਮੈਂਟ ਕਰਵਾ ਕੇ ਅੱਗੇ ਇਲੈਕਸ਼ਨ ਕਮਿਸ਼ਨ ਨੂੰ ਰਿਪੋਰਟ ਭੇਜੀ ਹੈ। ਤੇ ਜੋ ਫਰਦਰ ਡਾਇਰੈਕਸ਼ਨ ਹੈ, ਇਲੈਕਸ਼ਨ ਕਮਿਸ਼ਨ ਤੋਂ ਅਵੇਟਡ ਹੈ। ਕਮਿਸ਼ਨ ਤੋਂ ਕਲੈਰੀਫਿਕੇਸ਼ਨ ਆ ਚੁੱਕਿਆ ਹੈ ਕਿ government residences is also including the government accommodation. ਇਸ ਕਰਕੇ ਅਸੀਂ ਅ, ਜੋ ਆਮ ਆਦਮੀ ਪਾਰਟੀ ਨੂੰ ਇੱਕ ਨੋਟਿਸ ਇਸ਼ੂ ਕੀਤਾ ਹੈ ਤੇ ਉਹਨਾਂ ਦੀ ਰਿਪਲਾਈ ਅਵੇਟਡ ਹੈ। ਜਦੋਂ ਰਿਪਲਾਈ ਆਏਗੀ, we will take action.
ਪਿਛਲੇ ਦਿਨੀ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ ਖਡੂਰ ਸਾਹਿਬ ਤੋਂ ਲੋਕ ਸਭਾ ਉਮੀਦਵਾਰ ਲਾਲਜੀਤ ਭੁੱਲਰ ਵੱਲੋਂ ਇਹ ਅ, ਬਿਆਨ ਦਿੱਤੇ ਗਏ ਸੀ ਕੁਝ, ਜਿਹੜੇ ਕਿ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਏ ਸੀ। ਉਹਨਾਂ ਦੀ ਸ਼ਿਕਾਇਤ ਵੀ ਇਲੈਕਸ਼ਨ ਕਮਿਸ਼ਨ ਪੰਜਾਬ ਕੋਲੇ ਹੋਈ ਸੀਗੀ। ਉਹ ਸ਼ਿਕਾਇਤ ਦਾ ਕੀ ਬਣਿਆ, ਕੀ ਨਿਪਟਾਰਾ ਹੋਇਆ, ਕੀ ਅੱਗੇ ਭੇਜੀ ਗਈ ਜਾਂ ਨਹੀਂ ਭੇਜੀ ਗਈ, ਇਸੇ ਬਾਰੇ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਇੱਥੇ ਸਿਵਨ ਸੀ ਜੀ ਨੇ, ਮੁੱਖ ਚੋਣ ਅਧਿਕਾਰੀ ਪੰਜਾਬ ਨੇ। ਸਿਵਨ ਜੀ, ਕਿਵੇਂ ਅ, ਦੇਖਿਆ ਗਿਆ ਇਸ ਐਪਲੀਕੇਸ਼ਨ ਨੂੰ ਜੋ ਅ, ਤੁਹਾਨੂੰ ਸ਼ਿਕਾਇਤ ਦੇ ਰੂਪ ਦੇ ਵਿੱਚ ਦਿੱਤੀ ਗਈ? ਉਹਦਾ ਕੀ ਬਣਿਆ? ਉਹਦੇ 'ਚ ਕੀ ਦੇਖਿਆ ਕਿ ਵਾਕਈ ਉਹਦੇ 'ਚ ਵਾਇਲੈਂਸ ਸੀਗੀ ਚੋਣ ਜਾਬਤੇ?
ਹਾਂ, ਦੇਖੋ, ਜ- ਮੇਰੇ ਕੋਲ ਦੋ ਕੰਪਲੇਂਟ ਆਏ ਸੀ ਮਿਸਟਰ ਲਾਲਜੀਤ ਅ, ਭੁੱਲਰ, ਮਿਨਿਸਟਰ ਪੰਜਾਬ ਗਵਰਨਮੈਂਟ ਦੇ, ਤੇ ਉਹਦੇ ਵਿੱਚ ਅ, ਮੈਂ ਰਿਪੋਰਟ ਲਿਆ ਸੀ ਡੀਸੀ ਤਰਨਤਾਰਨ ਤੋਂ। ਤੋਂ ਡੀਸੀ ਨੇ ਫਿਰ ਏਆਰਓ ਤੋਂ ਰਿਪੋਰਟ ਲਿਆ ਹੈ ਤੇ ਏਆਰਓ ਨੇ ਉਹਨਾਂ ਨੂੰ ਨੋਟਿਸ ਇਸ਼ੂ ਕੀਤਾ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਰਿਪਲਾਈ ਵੀ ਦਿੱਤਾ ਹੈ। ਤੇ ਉਸ ਤੋਂ ਬਾਅਦ ਜੋ ਰਿਪੋਰਟ ਹੈ ਮੇਰੇ ਕੋਲ, ਡੀਸੀ ਤਰਨਤਾਰਨ ਵੱਲੋਂ ਭੇਜੀ ਹੈ, ਤੇ ਉਹ ਰਿਪੋਰਟ ਦੇਖ ਕੇ ਮੈਂਨੇ ਜੋ ਅਸੈਸਮੈਂਟ ਹੈ, ਉਹ ਅਸੈਸਮੈਂਟ ਕਰਵਾ ਕੇ ਅੱਗੇ ਇਲੈਕਸ਼ਨ ਕਮਿਸ਼ਨ ਨੂੰ ਰਿਪੋਰਟ ਭੇਜੀ ਹੈ। ਤੇ ਜੋ ਫਰਦਰ ਡਾਇਰੈਕਸ਼ਨ ਹੈ, ਇਲੈਕਸ਼ਨ ਕਮਿਸ਼ਨ ਤੋਂ ਅਵੇਟਡ ਹੈ।
ਅੱਛਾ, ਇਹਦੇ 'ਚ ਜਿਸ ਤਰੀਕੇ ਦੀ ਸ਼ਬਦਾਵਲੀ ਅ, ਜੋ ਤਰਖਾਨ ਭਾਈਚਾਰੇ ਜਾਂ ਸੁਨਿਆਰਾ ਭਾਈਚਾਰੇ ਵੱਲੋਂ ਲਈ ਵਰਤੀ ਗਈ, ਕੀ ਵਰਤੀ ਜਾ ਸਕਦੀ ਹੈ? ਪ੍ਰੋਵੀਜ਼ਨ ਕੀ ਕਹਿੰਦਾ? ਕਿਉਂਕਿ ਤੁਸੀਂ ਇਸ ਸ਼ਿਕਾਇਤ ਨੂੰ ਬੜੀ ਡੀਪਲੀ ਮੋਨੀਟਰ ਵੀ ਕੀਤਾ ਹੋਵੇਗਾ, ਫੇਰ ਹੀ ਅੱਗੇ ਭੇਜੀ।
ਨਹੀਂ, ਦੇਖੋ, there are two basic two violations. One is uh, regarding the caste remarks ਜੋ ਕੀਤੀ ਹੈ, तो वो ਕਾਸਟ ਰਿਮਾਰਕਸ ਕਿਸੇ ਦੇ ਵੀ ਅਗੇਂਸਟ ਵੈਸੇ ਵੀ ਨਹੀਂ ਕਰਨਾ ਚਾਹੀਦਾ, ਤੇ election model code of conduct ਦੇ ਵਿੱਚ ਅਹ, ਵੀ ਇਸ ਤਰ੍ਹਾਂ ਦੀ ਇਨਸਟਰਕਸ਼ਨ ਹੈ ਕਿ ਕਿਸੇ ਦੀ ਅਗੇਂਸਟ ਇਸ ਤਰ੍ਹਾਂ ਦੀ ਕੋਈ ਰਿਮਾਰਕਸ ਜਾਂ ਪਰਸਨਲ ਰਿਮਾਰਕਸ ਜਾਂ you know ਨਹੀਂ ਕਰਨਾ ਚਾਹੀਦਾ। ਤਾਂ ਇਹਦੇ ਵਿੱਚ ਇਹ ਇਹ ਇੱਕ ਤੋਂ ਕਾਸਟ ਰਿਮਾਰਕਸ ਵੀ ਹੈ ਤੇ ਪਰਸਨਲ ਰਿਮਾਰਕਸ ਵੀ ਹੈ ਕਿਸੇ ਦੇ ਅਗੇਂਸਟ। ਪੋਲੀਟੀਕਲ ਸਪੀਚਸ ਦੇ ਵਿੱਚ ਪਰਸਨਲ ਰਿਮਾਰਕਸ ਵੀ ਨਹੀਂ ਹੋਣਾ ਚਾਹੀਦਾ, ਇਹਨਾਂ ਦੇ ਪਰਸਨਲ ਲਾਈਫ ਦੇ ਅਗੇਂਸਟ ਕਿਸੇ ਦੀ ਮੈਂਸ਼ਨ ਨਹੀਂ ਕਰਨਾ ਚਾਹੀਦਾ। ਤਾਂ ਇਸ ਤਰ੍ਹਾਂ ਦੀ ਦੋ ਵਾਇਲੇਸ਼ਨ ਹੈ, ਅਸੀਂ ਫਾਈਂਡ ਆਊਟ ਕੀਤਾ ਤੇ ਰਿਪੋਰਟ ਕਮਿਸ਼ਨ ਭੇਜੂਗੀ।
ਅੱਛਾ, ਇਹਦੇ 'ਚ ਪ੍ਰੋਵੀਜ਼ਨ ਕੀ ਹੈਗਾ? ਵਾਇਲੈਂਸ ਅਗਰ ਇਸ ਤਰੀਕੇ ਦੀ ਹੁੰਦੀ ਵੀ ਹੈ ਤਾਂ ਉਹਦੇ ਤੇ ਕਾਰਵਾਈ ਕਿਸ ਤਰੀਕੇ ਦੀ ਹੋ ਸਕਦੀ ਹੈ? ਕਾਨੂੰਨ ਕੀ ਕਹਿੰਦਾ ਇਹਦੇ 'ਚ?
ਐਮਸੀਸੀ ਦੇ ਵਿੱਚ ਦੋ ਟਾਈਪ ਆਫ ਵਾਇਲੇਸ਼ਨ ਹੁੰਦੀ ਹੈ, ਦੋ type of offences we can say. One is basically on which is called electoral offence, ਤੋ ਜਿਹਦੇ ਵਿੱਚ ਕਾਰਵਾਈ ਹੁੰਦੀ ਹੈ, ਆਈਪੀਸੀ ਦੇ ਅੰਡਰ ਕਾਰਵਾਈ ਹੁੰਦੀ ਹੈ ਜਾਂ ਆਰਪੀਏ ਦੇ ਅੰਡਰ ਕਾਰਵਾਈ ਹੁੰਦੀ ਹੈ, ਰਿਪਰੈਜ਼ੈਂਟੇਸ਼ਨ ਆਫ ਪੀਪਲਸ ਐਕਟ, ਤੋ ਉਹਦੇ ਵਿੱਚ ਐਫਆਈਆਰ ਦਰਜ ਹੁੰਦੀ ਹੈ। ਸੈਕੰਡ ਹੈ ਕਿ ਨਾਰਮਲ ਕਰਪਟ ਪ੍ਰੈਕਟਿਸਸ ਕਹਿੰਦੇ। ਤਾਂ ਕਰਪਟ ਪ੍ਰੈਕਟਿਸਸ ਦੇ ਵਿੱਚ ਨਾਰਮਲੀ ਕਮਿਸ਼ਨ ਡਿਸਾਈਡ ਕਰਤੇ ਕਿ ਕੀ ਸਜ਼ਾ ਦੇਣੀ ਹੈ। ਲਾਈਕ ਕੁਝ ਦੇਰ ਦੇ ਲਈ ਕੈਂਪੇਨ ਵਾਸਤੇ ਬੈਨ ਵੀ ਕਰ ਸਕਦਾ ਹੈ ਤੇ ਉਸ ਤੋਂ ਇਲਾਵਾ ਕੁਝ ਸੈਂਸ਼ਰ ਵੀ ਕਰ ਸਕਦਾ ਹੈ, ਵਾਰਨਿੰਗ ਵੀ ਦੇ ਸਕਦਾ ਹੈ ਤੇ ਉਸ ਤੋਂ ਇਲਾਵਾ ਹੋਰ ਵੀ whatever activities Election Commission decide, it is up to the Election Commission's prerogative to decide, तो वो कर सकता है।
ਹੂੰ
तो ये दो टाइप ऑफ वायलेशंस है। ਨਾਰਮਲੀ ਜਿਸ ਕੇਸ ਦੇ ਵਿੱਚ ਐਫ I R ਦਰਜ ਕਰਵਾਉਣਾ ਚਾਹੀਦਾ, ਉਹ ਅਸੀਂ ਕਰਦੇ ਹਾਂ ਤੇ ਦੂਸਰੇ ਕੇਸਸ ਦੇ ਵਿੱਚ ਅਸੀਂ ਕਮਿਸ਼ਨ ਨੂੰ ਡਾਇਰੈਕਸ਼ਨ ਵਾਸਤੇ ਭੇਜਦੇ।
ਹੂੰ ਇੱਕ ਹੋਰ ਸ਼ਿਕਾਇਤ ਆਈ ਸੀਗੀ ਤੁਹਾਡੇ ਤੱਕ ਕਿ ਜੋ CM ਹਾਊਸ ਦੇ ਵਿੱਚ ਮੀਟਿੰਗਸ ਹੋਈਆਂ ਸੀ, ਸੰਜੇ ਸਿੰਘ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਦੇ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਅਕਾਲੀ ਦਲ ਦੀ ਉਹ ਮੇਰੇ ਖਿਆਲ 'ਚ ਸ਼ਿਕਾਇਤ ਸੀਗੀ। ਉਹ ਸ਼ਿਕਾਇਤ ਦੇ ਵਿੱਚ ਕੀ ਹੁਣ ਤੱਕ ਉਹ ਕਰ ਸਕਦੇ ਆ ਕਿ ਨਹੀਂ ਕਰ ਸਕਦੇ ਆ?
ਨਹੀਂ, ਦੇਖੋ, ਉਹ ਬੇਸਿਕਲੀ ਗਵਰਨਮੈਂਟ ਰੈਸੀਡੈਂਸਸ ਜੋ ਹੈ ਉਹ that is also included in the government accommodation ਦੇ ਡੈਫੀਨੇਸ਼ਨ ਦੇ ਵਿੱਚ। ਤੋ ਇਸ ਕਰਕੇ ਅਸੀਂ ਕਲੈਰੀਫਿਕੇਸ਼ਨ ਮੰਗੀ ਸੀ, ਕਮਿਸ਼ਨ ਤੋਂ ਕਲੈਰੀਫਿਕੇਸ਼ਨ ਆ ਚੁੱਕਿਆ ਕਿ government residences is also included in the government accommodation। ਇਸ ਕਰਕੇ ਅਸੀਂ ਜੋ ਆਮ ਆਦਮੀ ਪਾਰਟੀ ਨੂੰ ਇੱਕ ਨੋਟਿਸ ਇਸ਼ੂ ਕੀਤਾ ਹੈ ਤੇ ਉਹਨਾਂ ਦੀ ਰਿਪਲਾਈ ਅਵੇਟਡ ਹੈ।
ਹੂੰ।
ਜਦੋਂ ਰਿਪਲਾਈ ਆਏਗੀ, we will take action.
ਇਹ ਆਪਣੇ ਆਪ 'ਚ ਇੱਕ ਵਾਇਲੈਂਸ ਇਹ ਵੀ ਮੰਨਿਆ ਜਾ ਸਕਦਾ, ਕਿਉਂਕਿ CM ਹਾਊਸ ਦਾ ਪਾਰਟੀ ਪੱਧਰ ਦੇ ਉੱਤੇ ਜਿਹੜਾ ਐਮਐਲਏ ਨਾਲ ਮੀਟਿੰਗ ਕਰਨਾ, ਇਹ ਹੈ ਕਿ ਇਹਦੇ 'ਚ?
ਯੈਸ, ਇਹ ਇਸ ਕਰਕੇ ਨੋਟਿਸ ਇਸ਼ੂ ਕੀਤਾ ਹੈ, ਅਸੀਂ ਰਿਪਲਾਈ ਮੰਗੀ ਹੈ ਉਹਨਾਂ ਤੋਂ।
ਹੂੰ ਹੂੰ ਤਾਂ ਰਿਪਲਾਈ ਹਲੇ ਆਇਆ ਧੰਨਵਾਦ ਜੀ ਗੱਲਬਾਤ ਕਰਨ।
ਨਹੀਂ ਹਾਂਜੀ।
ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਚੰਡੀਗੜ੍ਹ।